ਸਤਿ ਸ੍ਰੀ ਅਕਾਲ ਜੀ ਮੇਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਚਲੋ ਜੀ ਅੱਜ ਚਪਾ ਬਣਾਉਣ ਲੱਗੇ ਆ ਜੀ ਪਾਸਤਾ ਮਿਸਤਰੀਆਂ ਦੀ ਡਿਮਾਂਡ ਤੇ ਉੱਪਰ ਲੱਗੇ ਹੋਏ ਨੇ ਤੇ ਸਾਰੀ ਜਣੇ ਅੱਜ ਸਾਧਾ ਕੰਮ ਚੱਲ ਰਿਹਾ ਜੀ ਤੇ ਆਪਾਂ ਬਣਾਉਣੇ ਆ ਜੀ ਪਾਸਤਾ ਚਲੋ ਜੀ ਦੇਖਦੇ ਆ ਜੀ ਕਿਵੇਂ ਬਣਾ ਰਹੇ ਹਾਂ ਚਲੋ ਜੀ ਆ ਆਪਾਂ ਨੇ ਲਿਆ ਪਾਸਤਾ ਪਾਸਤੇ ਦਾ ਪੈਕੇਟ ਆ ਇਹ ਵਿਚਾਰ ਚੋਂ ਮਿਲ ਜਾਂਦਾ ਹੈ ਤੇ ਤੇ ਆਪਾਂ ਨੇ ਪਾਣੀ ਦੇ ਵਿੱਚ ਪਾ ਲਿਆ ਜੀ ਪਾਸਤਾ ਤੇ ਹੁਣ ਆਪਾਂ ਕਰਦੇ ਹਾਂ ਜੀ ਗੈਸ ਔਨ ਇਹਨੂੰ ਖਾ ਉਪਰ ਰੱਖ ਦੇਣ ਜੀ ਤੇ ਹੁਣ ਇਹਦੇ ਵਿੱਚ ਪਾਉਨੇ ਆ ਜੀ ਲੋ ਜੀ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ ਨਮਕ ਪਾਉਣ ਤੋਂ ਪਹਿਲਾਂ ਪਾਵਾਂਗੇ ਜੀ ਇਹਦੇ ਵਿੱਚ ਤੇਲ ਤੇਲ ਕੋਈ ਵੀ ਹੋਵੇ ਤੇ ਕਿਉਂਕਿ ਫਿਰ ਇਹ ਨਾਲ ਨਹੀਂ ਚਿਪਕਦੇ ਜੇ ਆਪਾਂ ਤੇਲ ਪਾਉਨੇ ਆ ਦੇ ਵਿੱਚ ਤੇ ਫਿਰ ਇਹਨੂੰ ਆਪਾਂ ਹਿਲਾ ਦਾਂਗੇ ਲੋ ਜੀ ਜਦੋਂ ਜਿੰਨਾ ਤੱਕ ਆਪਣਾ ਪਾਸਤਾ ਬੋਇਲ ਹੁੰਦਾ ਤੇ ਉਨੀ ਦੇਰ ਤੱਕ ਆਪਾਂ ਆਪਣੀਆਂ ਸਬਜ਼ੀਆਂ ਕੱਟ ਲੈਣੀਆਂ ਜੋ ਇਹਦੇ ਵਿੱਚ ਪੈਣੀਆਂ ਨੇ ਸਬਜ਼ੀਆਂ ਕੱਟ ਗਏ ਫਿਰ ਦਿਖਾਉਣੀ ਆ ਤੁਹਾਨੂੰ ਇਹਦਾ ਪ੍ਰੋਸੈਸ ਇਹ ਕਿੱਦਾਂ ਆਪਾਂ ਬਣਾਉਣੀ ਆ ਤੇ ਬਹੁਤ ਟੇਸਟੀ ਬਣਦਾ ਜੀ ਤੇ ਤੇਲ ਨਾ ਮੈਂਦਾ ਵੀ ਇਹ ਆਪਸ ਵਿੱਚ ਚਿਪਕ ਜਾਂਦੇ ਆ ਜੇ ਆਪਾਂ ਤੇਲ ਨਾ ਪਾਈਏ ਨਾ ਫਿਰ ਚਿਪਕ ਜਾਂਦੇ ਆ ਤੇ ਜੇ ਆਪਾਂ ਇਹਦੇ ਵਿੱਚ ਤੇਲ ਪਾ ਦਾਂਗੇ ਫਿਰ ਇਹ ਆਪਸ ਵਿੱਚ ਚਿਪਕਦੇ ਹੀ ਹੈਗੇ ਇਕੱਲੇ ਇਕੱਲੇ ਰਹਿਣਗੇ ਇਦਾਂ ਹੀ ਜਿੱਦਾਂ ਹੈਗੇ ਆ ਤੇ ਇਦਾਂ ਹੀ ਇਕੱਲੇ ਇਕੱਲੇ ਰਹਿਣਗੇ ਫਿਰ ਚਲੋ ਜੀ ਹੁਣ ਆਪਾਂ ਕੱਟ ਲਈਏ ਸਬਜ਼ੀਆਂ ਲਓ ਜੀ ਇੱਥੇ ਆਪਾਂ Shimla mirch, pyaz ਤੇ ਆਪਾਂ ਨੇ tomato ਤਿੰਨੋਂ ਕੱਟ ਲੈਨੇ ਤੇ ਹੋਰ ਵੀ ਦੱਸ ਦਿਆਂ ਇਹਦੇ ਵਿੱਚ ਕੀ ਕੀ ਪੈਣਾ ਤੇ ਆਹ ਤਿੰਨ ਚੀਜ਼ਾਂ ਆਪਾਂ ਪਾਉਣੀਆਂ ਨੇ ਪਿਆਜ਼, Shimla mirch ਤੇ tomato ਤੇ ਬਾਕੀ ਹੋਰ ਵੀ ਦੱਸ ਦਿਆਂ ਵੀ ਜੋ ਜੋ ਇਹਦੇ ਵਿੱਚ ਪੈਂਦਾ ਉਹ ਵੀ ਆਪਾਂ ਦੱਸ ਰਹੇ ਹਾਂ ਜੀ ਲਓ ਜੀ ਆ ਲੈ ਲਿਆ ਨੇ ਆਪਣੀਆਂ ਸਾਰੀਆਂ ਸੌਸ ਜਿਹੜੀਆਂ ਵੀ ਸੌਸਾਂ ਨੇ ਆਪਣੇ ਕੋਲ ਤੇ ਇੱਕ ਆਪਣੇ ਕੋਲ ਇਹਦੇ ਵਿੱਚ ਕਾਲੀ ਮਿਰਚ ਜ਼ਰੂਰ ਪਾਉਣੀ ਹੈ ਜੀ ਆਪਾਂ ਨੇ ਲੈ ਲਈ ਐ ਜੀ ਕਾਲੀ ਮਿਰਚ ਤੇ ਕਾਲੀ ਮਿਰਚ ਪਾਵਾਂਗੇ ਵਿੱਚ ਤੇ ਆਪਾਂ ਸਾਰੀ ਜੋ ਸੀ ਆਪਣੇ ਕੋਲ ਮਟੀਰੀਅਲ ਉਹ ਆਪਾਂ ਨੇ ਲੈ ਲਿਆ ਤੇ ਬਾਕੀ ਇਧਰ ਆਪਣਾ ਪਾਸਤਾ ਵੀ ਬੋਇਲ ਹੋ ਰਿਹਾ ਦੇਖੋ ਕੱਲਾ ਕੱਲਾ ਹੀ ਆ ਤੇ ਇਹਨੂੰ ਵਿੱਚ ਵਿੱਚ ਜਰੂਰ ਹਿਲਾਉਂਦੇ ਰਹਿਣਾ ਚਾਹੀਦਾ ਨਹੀਂ ਤੇ ਨੀਚੇ ਲੱਗ ਜਾਂਦਾ ਹੈ ਦੇਖੋ ਜੀ ਪਾਸਤਾ ਵੀ ਬੋਇਲ ਹੋ ਰਿਹਾ ਹੈ ਆਪਣੀ ਮਟੀਰੀਅਲ ਵੀ ਸਾਰਾ ਰੈਡੀ ਆ ਤੇ ਬਸ ਹੁਣ ਆਪਾਂ ਇਹਨੂੰ ਬਣਾਉਣ ਦਾ ਪ੍ਰੋਸੈਸ ਤੁਹਾਨੂੰ ਦੱਸਦੇ ਆ ਕਿਦਾਂ-ਕਿਦਾਂ ਬਣਾਉਣਾ ਹੈ ਕਿਵੇਂ-ਕਿਵੇਂ ਬਣਾਉਣਾ ਬਹੁਤ ਵਧੀਆ ਲੱਗਦਾ ਬਹੁਤ ਟੇਸਟੀ ਲੱਗਦਾ ਸਾਡੇ ਮਿਸਤਰੀ ਕਹਿੰਦੇ ਸਾਨੂੰ ਵੀ ਬਣਾ ਕੇ ਖਵਾਓ ਜੀ ਅੱਜ ਆਪਾਂ ਇਹ ਮਿਸਤਰੀਆਂ ਨਹੀਂ ਬਣਾਉਨੇ ਆ ਜੋ ਆਪਣੇ ਲੱਗੇ ਹੋਏ ਨੇ ਹੈਲਪਰ ਮਿਸਤਰੀ ਉਹ ਕਹਿੰਦੇ ਸਾਨੂੰ ਵੀ ਪੀਜ਼ਾ ਬਣਾ ਕੇ ਖਵਾਓ ਪਰ ਉਹਨਾਂ ਦੇ ਘਰੇ ਵੀ ਰੋਜ਼ ਉਹਨਾਂ ਦੀਆਂ ਬੇਟੀਆਂ ਹੀ ਮਤਲਬ ਹਫਤੇ ਦੇ ਵਿੱਚ ਬਣਾ ਹੀ ਲੈਂਦੀਆਂ ਨੇ ਪਰ ਉਹ ਕਹਿੰਨੇ ਤੁਹਾਡਾ ਵੀ ਦੇਖਦੇ ਆ ਵੀ ਕਿਵੇਂ ਦਾ ਬਣਦਾ ਤੇ ਆਪਾਂ ਅੱਜ ਉਹਨਾਂ ਨੂੰ ਆਪਣਾ ਪੀਜ਼ਾ ਆਪਣਾ ਪੀਜ਼ਾ ਸੌਰੀ ਆਪਣਾ ਉਹਨਾਂ ਨੂੰ ਅੱਜ ਆਪਣਾ ਉਹ ਪਾਸਤਾ ਬਣਾ ਕੇ ਖਵਾਉਣੀ ਆ ਵੀ ਆਪਣਾ ਪਾਸਤਾ ਕਿਵੇਂ ਦਾ ਬਣਦਾ ਦੇਖੋ ਜੀ ਬਸ ਇੰਨਾ ਜ਼ਿਆਦਾ ਕੁਝ ਨਹੀਂ ਨਹੀਂ ਚਾਹੀਦਾ ਪਿਆਜ਼, ਸ਼ਿਮਲਾ ਮਿਰਚ, ਟਮਾਟਰ ਤੇ ਸੌਸ, ਕਰੀਮ ਵਗੈਰਾ ਸਾਰਾ ਕੁਝ ਜੋ ਵੀ ਹੁੰਦਾ ਉਹ ਆਪਾਂ ਨੇ ਲੈਣਾ ਹੈ। ਬਸ ਬਹੁਤ ਹੀ ਆਸਾਨ ਤਰੀਕੇ ਨਾਲ ਬਹੁਤਾ ਟਾਈਮ ਵੀ ਨਹੀਂ ਲੱਗਦਾ ਹੈਗਾ। ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦਾ ਇਹ। ਤੇ ਇੱਕ ਵਾਰੀ ਜ਼ਰੂਰ ਖਾ ਕੇ ਦੇਖਿਓ। ਜਦੋਂ ਅਸੀਂ ਆਸਟ੍ਰੇਲੀਆ 'ਚ ਹੁੰਦੇ ਸੀ ਤਾਂ ਮੈਂ ਹਫ਼ਤੇ ਦੇ ਵਿੱਚ ਵਿੱਚ ਇੱਕ ਵਾਰੀ ਤਾਂ ਮੈਂ ਜ਼ਰੂਰ ਹੀ ਬਣਾਉਂਦੀ ਸੀਗੀ। ਇਹਨੂੰ ਜਦੋਂ ਵੀ ਛੁੱਟੀ ਹੋਣੀ ਤੇ ਇੱਕ ਵਾਰੀ ਜਰੂਰ ਹਫਤੇ ਦੇ ਵਿੱਚ ਮੈਂ ਇਹ ਬਣਾਉਣੀ ਹੁੰਦੀ ਸੀ ਉਥੇ ਤਾਂ ਮੈਂ ਬਹੁਤ ਜ਼ਿਆਦਾ ਆਈਟਮਾਂ ਬਣਾ ਲੈਂਦੀ ਸੀ ਕਦੇ ਕੋਈ ਆਈਟਮ ਹਫਤੇ ਦੇ ਵਿੱਚ ਕਿਉਂਕਿ ਵੀਕਐਂਡ ਤੇ ਕੁਝ ਨਾ ਕੁਝ ਤਾਂ ਬਣ ਹੀ ਜਾਂਦਾ ਕਦੇ ਗੋਲ ਗੱਪੇ ਬਣਾ ਲਵਾਂ ਕਦੇ ਕੁਸ਼ ਬਣਾ ਲਵਾਂ ਤੇ ਵੀਕਐਂਡ ਤੇ ਸਭ ਕੁਝ ਬਣ ਜਾਂਦਾ ਉਥੇ ਤੇ ਆਪਾਂ ਹੁਣ ਅੱਜ ਇੱਥੇ ਬਣਾਵਾਂਗੇ ਜੀ ਚਲੋ ਦੇਖਦੇ ਹਾਂ ਜੀ ਅਗਲਾ ਪ੍ਰੋਸੈਸ ਕੀ ਹੈ ਇਹਦਾ ਤੇ ਬੋਇਲ ਹੋਣ ਲੱਗ ਗਿਆ ਲਓ ਜੀ ਲਓ ਜੀ ਪਾਸਤਾ तकरीबन ਆਪਣਾ ਬੋਇਲ ਹੋ ਗਿਆ ਹੈ ਦੇਖੋ ਜੀ ਇਕੱਲਾ ਇਕੱਲਾ ਤੇ ਇਧਰ ਆਪਾਂ ਨੇ ਧਰ ਲਈ ਹੈ ਜੀ ਕੜਾਹੀ ਤੇ ਜਿਹਦੇ ਵਿੱਚ ਆਪਾਂ ਨੇ ਪਾਸਤਾ ਬਣਾਉਣਾ ਹੈ ਤੇ ਹੁਣ ਆਪਾਂ ਦੇਖਦੇ ਹਾਂ ਜੀ ਅਗਲਾ ਪ੍ਰੋਸੀਜਰ ਉਜੀ ਇੱਕ ਆਪਾਂ ਇਹ ਛਾਲਣੀ ਲੈ ਲਈ ਐ ਤੇ ਆਪਣਾ ਇਥੇ ਹਟੂਟੀ ਐ ਇਥੇ ਆਪਾਂ ਨੇ ਜੱਸਾ ਕੱਟ ਕੇ ਆਪਾਂ ਨੇ ਆਹ ਛਾਲਣੀ ਇਹਦੇ ਵਿੱਚ ਰੱਖ ਲੈਣੀ ਐ ਦੇਖੋ ਜੀ ਪਾਸਤਾ ਆਪਣਾ ਰੈਡੀ ਹੋ ਗਿਆ ਦੇਖੋ ਜੀ ਪਾਸਤਾ ਆਪਣਾ ਰੈਡੀ ਹੋ ਗਿਆ ਇਹਨੂੰ ਹਾਂ ਆਪਾਂ ਹੁਣ ਇਹਦੇ ਵਿੱਚ ਸ਼ਾਲਣੀ ਚ ਕੰਡਾਂਗੇ ਆ ਕੰਡ ਤਾਂ ਤੇ ਉਪਰੋਂ ਆਪਾਂ ਨੇ ਛੱਡ ਦਿੰਦੇ ਹਾਂ ਜੀ ਟੂਟੀ ਇਹਦੇ ਉਪਰ ਆਪਾਂ ਨੇ ਠੰਡਾ ਪਾਣੀ ਪੋਣਾ ਇਹ ਚੱਪਾਨੇ ਠੰਡਾ ਪਾਣੀ ਪੋਣਾ ਇਸ ਤਰ੍ਹਾਂ ਫੈਰੇ ਵਿੱਚ ਠੰਡਾ ਪਾਣੀ ਪੋਣਾ ਦੇਖੋ ਜੀ ਇਕੱਲਾ ਇਕੱਲਾ ਪਿਆ ਸਾਰਾ ਕੋਈ ਨਾਲ ਨਹੀਂ ਦਿੱਕਿਆ ਹੋਇਆ ਇਹ ਨਹੀਂ ਬਿਲਕੁਲ ਇਕੱਲਾ ਇਕੱਲਾ ਉਜੀ ਆਪਾਂ ਇਹਨੂੰ ਪਾਣੀ ਪਾ ਕੇ ਠੰਡਾ ਕਰ ਲਿਆ ਦੇਖੋ ਜੀ ਬਿਲਕੁਲ ਕੱਲਾ ਕੱਲਾ ਪਿਆ ਹੈ ਤੇ ਆਪਾਂ ਇਹਨੂੰ ਇੱਕ ਭਾਂਡੇ ਉੱਪਰ ਇਦਾਂ ਨੱਚਣ ਲਈ ਰੱਖਤਾ ਜਿਹੜਾ ਇਹਦਾ ਪਾਣੀ ਹੋਊਗਾ ਉਹ ਸਾਰਾ نیچے ਉਹ ਭਾਂਡੇ ਵਿੱਚ ਚਲੇ ਜਾਊਗਾ ਦੂਸਰੇ 'ਚ ਤੇ ਚਲੋ ਜੀ ਹੁਣ ਆਪਾਂ ਅਗਲਾ ਪ੍ਰੋਸੀਜਰ ਸ਼ੁਰੂ ਕਰ ਰਹੇ ਹਾਂ ਇਹ ਵੀ ਇਹਦੇ ਬਣਾਉਣ ਲਈ ਹੁੰਦਾ ਤੇ ਦੇਖਦੇ ਹਾਂ ਜੀ ਚਲੋ ਬਣਾਉਨੇ ਆ ਦੱਸਿਓ ਤੁਸੀਂ ਵੀ ਤੁਹਾਨੂੰ ਵਧੀਆ ਲੱਗਿਆ ਜਾਂ ਨਹੀਂ ਲੱਗਿਆ ਆਪਣੇ ਆਪਣੇ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਹੋਰ ਵੀ ਅੱਗੇ ਨਵੀਆਂ ਨਮੀਆਂ ਐਟਮਾਂ ਤੇ ਨਵੇਂ ਨਵੇਂ ਟੂਰ ਦਿਖਾਵਾਂਗੇ ਜੀ ਥੋੜਾ ਹਜੇ ਵਿਜ਼ੀ ਆ ਕਿਉਂਕਿ ਘਰ ਦਾ ਕੰਮ ਚੱਲਦਾ ਫਿਰ ਆਪਾਂ ਦੇਖਦੇ ਆ ਕਿੱਥੇ ਕਿੱਥੇ ਜਾਣਾ ਲੋਬੀ ਆਪਾਂ ਕੜਾਹੀ ਚ ਪਿਆਜ਼ ਪਾ ਲਿਆ ਪਿਆਜ਼ ਨੂੰ ਥੋੜਾ ਸੌਫਟ ਕਰਨਾ ਆਪਾਂ ਨੇ ਜ਼ਿਆਦਾ ਮਤਲਬ ਬਲੈਕ ਨਹੀਂ ਕਰਨਾ ਹੈਗਾ ਥੋੜਾ ਸੌਫਟ ਹੀ ਰੱਖਣਾ ਇਹਰ ਪਾਵਾਂਗੇ ਇਹਦੇ ਵਿੱਚ ਆ ਸਾਰੀਆਂ ਚੀਜ਼ਾਂ ਲੈੱਕ ਸੌਫਟ ਹੋ ਜਾਂਦੇ ਤੱਕ ਇਹਨੂੰ ਹਿਲਾਉਂਦੇ ਰਹਿਣਾ ਬਸ ਪਿਆਜ਼ ਨਰ ਸੌਕਟ ਹੋ ਜਾਂਦਾ ਤੱਕ ਇਹਨੂੰ ਹਿਲਾਉਂਦੇ ਰਹਿਣਾ ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਆ ਸਾਰੀਆਂ ਚੀਜ਼ਾਂ ਤੁਸੀਂ ਜ਼ਰੂਰ ਆਪਣੇ ਘਰੇ ਬਣਾ ਕੇ ਖਾਓ ਜੀ ਚਲੋ ਆਪਣੇ ਘਰ ਦਾ ਬਣਾ ਕੇ ਖਾਣ ਨਾਲ ਤਾਂ ਕੁਝ ਨਹੀਂ ਹੁੰਦਾ ਬਾਹਰ ਦਾ ਚਲੋ ਆਪਾਂ ਅਵੋਇਡ ਕਰੂ ਜੇ ਖਾਣਾ ਵੀ ਨਾ ਤਾਂ ਕਿਸੇ ਚੰਗੀ ਸਾਫ਼ ਸੁਥਰੀ ਜਗ੍ਹਾ ਤੇ ਖਾਣਾ ਚਾਹੀਦਾ ਬਾਹਰ ਦਾ ਕਿ ਅੱਦਾ ਗੰਦਮੰਦ ਵਾਲੀ ਜਗ੍ਹਾ ਤੇ ਨਹੀਂ ਖਾਣਾ ਚਾਹੀਦਾ ਕਿਉਂਕਿ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ ਇਸ ਤਰ੍ਹਾਂ ਕੇ ਆਪਣੀ ਸਾਰੀ ਚੀਜ਼ ਘਰੇ ਬਣਾ ਕੇ ਖਾ ਲੋ ਵੈਸੇ ਤਾਂ ਬਹੁਤ ਟੱਟ ਸਬਹੁਤ ਠੀਕ ਖਾਣੇ ਆ ਬਾਹਰ ਦਾ ਤੇ ਹਰ ਚੀਜ਼ ਆਪਾਂ ਘਰ ਹੀ ਬਣਾ ਲੇਦੀ ਆ ਬਾਹਰ ਦਾ ਬਿਲਕੁਲ ਖਾਂਦੇ ਨੇ ਜਲ ਵੀ ਨਹੀਂ ਕਰਦਾ ਹੈਗਾ ਖਾਣ ਦਾ ਇਹ ਫਲ ਇੱਟਾ ਦਾ ਗੋਈ ਉਹ ਵੀ ਨਹੀਂ ਹੈਗਾ ਵੀ ਨਹੀਂ ਖਾਂਦੇ ਹੈਗੇ ਕਈ ਵਾਰ ਖਾਣਾ ਵੀ ਪੰਦਾ ਤੇ ਉਹ ਵੀ ਸਾਫ਼ ਸੁਥਰੀ ਜਗ੍ਹਾ ਤੇ ਇਸ ਤੇ ਬਹੁਤ ਜ਼ਿਆਦਾ ਸਫਾਈ ਹੋ ਗਈ। ਆਪਾਂ ਉੱਥੇ ਖਾਣੇ ਆ। ਨਹੀਂ ਤਾਂ ਆਪਾਂ ਵਾਇਰਡ ਹੀ ਕਰਦੇ ਆ। ਸਾਡੀ ਜਿਵੇਂ ਵੀ ਆਪਾਂ ਘਰੇ ਹੋਣਾਗੇ ਖਾਣਾ ਖਾਣਾ ਜੋ ਵੀ ਖਾਣਾ। ਜਦੋਂ ਹੁਣ ਜੇ ਬਾਹਰ ਘੁੰਮਣਾ ਫਿਰਨਾ ਫਿਰ ਥੋੜਾ ਜਿਹਾ ਬਾਹਰ ਦਾ ਖਾਣਾ ਖੰਦਾ ਤੇ ਨਹੀਂ ਤਾਂ। ਉਹ ਆਪਣੀ ਚੀਜ਼ ਆਪਣੇ ਹੱਥਾਂ ਨਾਲ ਬਣਾਈ ਹੋਈ ਜਿਹੜੀ ਸਾਫ਼ ਸੁਥਰੀ ਸਾਫ਼ ਜਗ੍ਹਾ ਤੇ ਹੈ। ਕਲੀਨ ਕਰਕੇ ਸਾਰਾ ਕੁਝ ਆਪਣੇ ਘਰ ਦੇ ਵਿੱਚ ਜਿਹੜੀ ਬਣਦੀ ਆ ਉਹ ਸਾਰਿਆਂ ਨੂੰ ਬਹੁਤ ਜ਼ਿਆਦਾ ਮੈਨੂੰ ਵਧੀਆ ਲੱਗਦੀ ਆ ਤੇ ਖਾਣ ਨੂੰ ਵੀ ਤੇਸਤੀ ਹੁੰਦੀ ਆ ਤੇ ਕੋਈ ਗੰਦਮੰਦ ਵੀ ਨਹੀਂ ਹੁੰਦਾ ਹੈਗਾ ਕਿ ਐਨ ਆਪਣਾ ਸਫਾਈ ਨਾਲ ਆਪਾਂ ਨੂੰ ਹਰ ਚੀਜ਼ ਸਫਾਈ ਨਾਲ ਬਣਾਉਣੀ ਚਾਹੀਦੀ ਆ ਐਨ ਸਾਫ਼ ਸੁਥਰੀ ਜਦੋਂ ਆਸਟ੍ਰੇਲੀਆ ਗਏ ਫਿਰ ਉਹ ਤੇਰੀਆਂ ਜੋ ਆਟਮਾ ਬਣਾਇਆ ਕਰੂੰਗੀ ਦਿਖਾਇਆ ਕਰੂੰਗੀ ਲਓ ਜੀ ਲਓ ਜੀ ਬੱਚੇ ਮੈਨੂੰ ਕੰਮ ਰੋਕਣਾ ਪਿਆ ਹੁਣ ਚਾਹ ਦਾ ਆਰਡਰ ਆ ਗਿਆ ਕਹਿੰਦੇ ਪਹਿਲਾਂ ਚਾਹ ਬਣਾ ਕੇ ਦਿਓ ਜੀ ਵੀ ਪਾਸਤਾ ਬਾਅਦ ਵਿੱਚ ਪਹਿਲਾਂ 2 ਕੱਪ ਚਾਹ ਦੇ ਬਣਾ ਦਿਓ ਵੀ ਫਿਰ ਆਪਣਾ ਪਾਸਤਾ ਬਣਾ ਲਿਓ ਤੇ ਲਓ ਜੀ ਹੁਣ ਆਪਾਂ ਥੋੜੇ ਦੇਰ ਲਈ ਰੁਕਦੇ ਹਾਂ ਇੱਥੇ ਤੇ ਬਸ ਥੋੜੀ ਜਿਹੀ ਚਾਹ ਹੀ ਜ਼ਿਆਦਾ ਨਹੀਂ ਆਪਾਂ ਹੁਣ ਉਹਨਾਂ ਨੂੰ ਚਾਹ ਬਣਾ ਕੇ ਦੇ ਦਈਏ ਜੀ ਤੇ ਫਿਰ ਆਪਾਂ ਚੁੱਕ ਕਰਦੇ ਹਾਂ ਜੀ ਅਗਲਾ ਪ੍ਰੋਸੈਸ ਚਾਹ ਆਪਾਂ ਧਰਤੀ ਹੈ ਜੀ ਚਲੋ ਜੀ ਪਚਾਓ ਬਣਾ ਕੇ ਫਿਰ ਮਿਲਦੇ ਹਾਂ ਜੀ ਲਓ ਜੀ ਉੱਪਰ ਕੋਠੇ ਦੇ ਕੰਮ ਚੱਲ ਰਿਹਾ ਅਜੇ ਵੀ ਕਾਬੂ ਆਏ ਹੋਏ ਨੇ ਉੱਪਰ ਆਪਾਂ ਕੈਮਰੇ ਦੇ ਵਿੱਚ ਦੀ ਦੇਖਦੇ ਆ ਇਹਨਾਂ ਨੂੰ ਦੇਖੋ ਜੀ ਲੱਗੇ ਹੋਏ ਨੇ ਉੱਪਰ ਛੱਤ ਦੇ ਉੱਪਰ ਸਾਰੇ ਜਣੇ ਗਲਾਸ ਲੈ ਜੋ ਪਾਈਪ ਨਾਲੇ ਪਾਣੀ ਪੀ ਰਿਆ ਲਓ ਜੀ ਮੱਭੀ ਲਿਆਇਆ ਲਸਣ ਬਾਹਰੋਂ ਪਟ ਕੇ ਤੇ ਲਓ ਜੀ ਚਾਹ ਤਕਰੀਬਨ ਆਪਣੇ ਹੱਥ ਚਾਹ ਆਪਣੇ ਤਕਰੀਬਨ ਬਣ ਗਈ ਹੈ ਜੀ ਜੀ ਵਸੋਂਾ ਪੈਨ ਪਾ ਕੇ ਆਪਾਂ ਉਹਨਾਂ ਨੂੰ ਫੜਾ ਦਿੰਨੀ ਆ ਫਿਰ ਆਪਾਂ ਆਪਣਾ ਪ੍ਰੋਸੈਸ ਫੇਰ ਸ਼ੁਰੂ ਕਰਦੇ ਆ। ਬਾਸਤੇ ਵਾਲਾ ਇੱਕ ਹੋਰ ਚੀਜ਼ ਜੀ ਦੱਸਾਂਗੇ ਜਿਉ ਮੈਂ ਭੁੱਲ ਗਈ ਸੀ ਵੀ ਉਹਦੇ ਵਿੱਚ ਹੋਰ ਕੀ ਪਾਉਣਾ ਹੈ ਉਹ ਵੀ ਦੱਸੂਗੀ। ਹੋਰ ਯਾਦ ਨਹੀਂ ਰਹੀ ਹੈਗੀ। ਤੇ ਬਾਅਦ ਵਿੱਚ ਦੱਸਦੀ ਆ ਜੀ ਉਹ ਜ਼ਰੂਰ ਪਾਉਣਾ ਹੈ ਜੀ। ਉਹਨੇ ਟੇਸਟ ਬਹੁਤ ਸੋਹਣੀ ਆ ਜਾਂਦੀ ਹੈ ਮੈਂ ਦੱਸਦੀ ਆ ਜੀ ਕਿਹੜੀ ਚੀਜ਼ ਹੈ ਉਹ। ਚਲੋ ਜੀ ਪਾ ਲਈਏ ਜੀ ਆਪਾਂ ਚਾਹ ਤੇ ਫਿਰ ਪੜਾ ਦਈਏ ਉਹਨਾਂ ਨੂੰ ਬੱਬੀ ਅਜੀ ਚਾਹ ਲੈ ਲੈ ਨੜੇ ਉੱਪਰ ਗਲਾਸ ਰੱਖੋ ਉਹਦੇ ਨਾਲ ਪਾਣੀ ਪੀਂਦਾ ਸੀ ਵੇਪ ਨਾਲ ਮੀਜ਼ਰ ਉੱਪਰ ਗਲਾਸ ਰੱਖ ਕੇ ਉਹਨੇ ਜਾ ਕੇ ਚਾਹ ਪੀ ਲਓ ਪਹਿਲਾਂ ਅੱਜ ਜਾਇ ਹੋਇਨੇ ਕਾਬੂ ਮੀਟ ਲੱਗੇ ਹੋਇਨੇ ਇੱਟਾਂ ਕੜਨ ਕੋਠੇ ਦੇ ਉੱਪਰ ਕਿਆ ਬਾਤ ਹੈ ਨੇ गोभी भी चले गया पानी लेके चकलिया जी चाह गया जी पीड़ चाह ਬਹੁਤ ਕਲੀਅਰ ਹੈ ਕੈਮਰਾ ਬਹੁਤ ਜ਼ਿਆਦਾ ਕਲੀਅਰ ਹੈ ਹਵਾ ਬਹੁਤ ਚੱਲਦੀ ਹੈ ਅੱਜ ਬਸ ਥੋੜਾ ਠੰਡਾ ਮੌਸਮ ਹੋ ਗਿਆ ਜੀ ਹੁਣ ਦੱਸਦੀ ਆਪਾਂ ਕੀ ਚੀਜ਼ ਪਾਉਣੀ ਭੁੱਲ ਗਏ ਸੀ ਆਪਾਂ ਭੁੱਲ ਗਏ ਸੀ ਜੀ ਲਸਣ ਲਸਣ ਨੂੰ ਚਾਹੇ ਤੁਸੀਂ ਪੇਸਟ ਬਣਾ ਕੇ ਪਾ ਸਕਦੇ ਹੋ ਜਾਂ ਇਹ ਤੁਸੀਂ ਮਤਲਬ ਆਪਣਾ ਬਰੀਕ-ਬਰੀਕ ਕੱਟ ਕੇ ਵੀ ਪਾ ਸਕਦੇ ਹੋ ਲਸਣ ਪਾਉਣਾ ਜ਼ਰੂਰੀ ਹੈ ਜੀ ਲਸਣ ਜ਼ਰੂਰ ਪਾਓ ਲਸਣ ਤੇ ਕਾਲੀ ਮਿਰਚ ਇਹ ਜ਼ਰੂਰ ਪਾਉਣਾ ਹੁਣ ਆਪਾਂ ਥੋੜਾ ਜਿਹਾ ਇਹਨੂੰ ਐਕਸਟਰਾ ਭੁੰਨ ਕੇ ਫਿਰ ਵਿੱਚ ਪਾਉਨੇ ਆ ਜੀ ਤੇ ਪਹਿਲਾਂ ਆਪਾਂ ਭੁੱਲ ਗਏ ਜਾਨੀ ਸਭ ਤੋਂ ਪਹਿਲਾਂ ਆਪਾਂ ਲਸਣ ਭੁੰਨਣਾ ਸੌਰੀ ਜੀ ਇਹ ਆਪਣੇ ਤਾਜ਼ਾ ਹੀ ਲਸਣ ਆ ਘਰੋਂ ਹੀ ਪੱਟੇ ਆਪਾਂ ਨੇ ਦੂਸਰਾ ਨਹੀਂ ਹੈਗਾ ਘਰੋਂ ਪੱਟੇ ਆ ਇਹਨੂੰ ਥੋੜਾ ਬਰੀਕ ਵੀ ਕਰਕੇ ਪਾਉਣਾ ਤੇ ਮੈਂ ਇਹਨੂੰ ਕਰਦੀ ਆ ਹੋਰ ਬਰੀਕ ਥੋੜਾ ਲਓ ਜੀ ਆਪਾਂ ਹੁਣ ਪਾਤੀ ਆ ਲਸਣ ਪਾਉਣ ਤੋਂ ਬਾਅਦ ਆਪਾਂ ਨੇ ਪਾਤੀ ਹੈ ਜੀ ਹੁਣ ਛੋਲਾ ਮੈਂ ਅੱਗੇ වස සා කන්න පන්න කෙම ශන්න කො කන්න තවැඩ නහ බ්‍ර ਚੰਗਾ ਮੈਂ ਸਪਾਗੈਟੀ ਪਾ ਲਿਆ ਲੇਟ ਹੁਣ ਹੁਣ ਅਗਲੀਆ ਆਪਣਾ ਚੈਲੰਜ ਹੈ ਤੇ ਸਪਾਗੈਟੀ ਆਪਾਂ ਸਦਾ ਨਿਬੇ ਕਰ ਲਈਏ ਦੇਖੋ ਵੀ ਪਾਸਤਾ ਵੀ ਆਪਣਾ ਰੈਡੀ ਆ ਵੇਸਟੀ ਅੱਜਨ ਹੈਗਾ ਅੱਲਾ ਕਿਲਾ ਪਿਆ ਕਰਨੀ ਹੈ। ਇਹ ਪਾਸਾ ਹੋ ਗਿਆ ਆ ਗਿਆ ਸੌਸਾ ਹੈ ਜੀ ਮੈਂ। ਲਓ ਜੀ ਥੋੜਾ ਜਿਹਾ ਨਾ ਪਾ ਮੈਂ ਇਹਨੂੰ ਟਮਾਟਰ। ਲੇਖ। Pues sí, me oí la lección.

करना पैना क्योंकि एक हाथ ना मेरे को कैमरा फटिया फोन फटिया हुआ सॉरी एक हथ ना पी मैं पा के फिर सॉसा पा लवाना मैं आ क्रीम वगैरह सॉस वगैरह सारा कुछ आ क्रीम बाद च करीम है क्रीम है ना बाद च है बादनी वगैरह मेोनी जो भी सॉस है वो सारा प्यारी प्यारी जो भी हैगीना पा दे बड़ी टेस्टी आई है ਬਹੁਤ ਟੇਸਟੀ ਟੇਸਟੀ ਲੱਗ ਰਹੀ ਹੈ। ਲਓ ਜੀ ਮੈਂ ਫੁਲੀਆ ਆ ਸੌਸਾਂ ਐਡ ਕਰ ਦਮਾ ਫਿਰ ਮਿਲ ਲਵਾਂਗੇ। ਲਓ ਜੀ ਸਾਪਨੇ ਸੌਸ ਪਾਤੀਆਂ ਰੋਏ। ਦੇਖੋ ਇਸ ਇਦਾਂ ਦਾ ਟੇਰੀਲ ਆਪਣਾ ਹੋ ਗਿਆ ਹੁਣ ਤਿਆਰ। ਤੇ ਇਹ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਜ਼ਿਆਦਾ ਨਹੀਂ ਥੋੜੀ ਜਿਹਾ ਪਾਵਾਂਗੇ ਕਰਦੇ ਕਹਿੰਦੇ ਵੀ ਜ਼ਿਆਦਾ ਨਾ ਖਾਂ ਜਿਆਦਾ ਫਿਰ ਉਹ ਹੋ ਜਾਂਦਾ ਆਪਣੀ ਟੇਸਟ ਤੋਂ ਬਾਅਦ ਦੇਖੀ ਚਾਹੂੰਗੀ ਪਾਣੀ ਹੋ ਪਾ ਲਾਂਗੇ ਨਹੀਂ ਨਾ ਅਸੀਂ ਕਿਉਂਕਿ ਆਲਰੇਡੀ ਪੇਸਤੇ ਵਿੱਚ ਆਦੇ ਵਿੱਚ ਆਪਾਂ ਪਹਿਲਾਂ ਹੀ ਨਾਣ ਪਾਇਆ ਹੁੰਦਾ ਨਾਣ ਹੁੰਦਾ ਹੀ ਆ ਤਕਰੀਬਨ ਹੌਣ ਪੁੰਨ ਦੀ ਵਾਸੇ ਜ਼ਰੂਰਤ ਨਹੀਂ ਹੈਗੀ ਮੈਂ ਕਦੇ ਪਾਇਆ ਨਹੀਂ ਹੈਗਾ ਜੇ ਕਿਸੇ ਨੂੰ ਘੱਟਵਾਦਾ ਲੱਗਦਾ ਤਾਂ ਪਾ ਲਾਂਗਾ ਵਾਸੇ ਲੂਣ ਇਹਦੇ ਵਿੱਚ ਪਹਿਲਾਂ ਹੀ ਹੁੰਦਾ ਹੈ ਇਹਦਾ ਆਪਾਂ ਪੈੱਲੇ ਬੋਇਲ ਕਰਦੇ ਆਂ ਤੇ ਉਹਦੇ ਵਿੱਚ ਆਪਾਂ ਨੂਨ ਪਾਈ ਦਿੰਨੇ ਆਂ ਤਕਰੀਬਨ ਪਰ ਬਾਕੀ ਸੌਸਾਂ ਦਾ ਟੇਸਟ ਆ ਜਾਂਦਾ ਇਹਨੀ ਜ਼ਿਆਦਾ ਜ਼ਰੂਰਤ ਵੀ ਨਹੀਂ ਹੁੰਦੀ ਬਹੁਤੀ ਪਾਉਣ ਦੀ ਚਲੋ ਜੀ ਇਹ ਪੈ ਗਿਆ ਤੇ ਹੁਣ ਆਪਾਂ ਪਾਉਣੇ ਆਂ ਜੀ ਇਹਦੇ ਵਿੱਚ ਪਾਸਤਾ ਲਓ ਜੀ ਲਓ ਜੀ ਹੁਣ ਆਪਾਂ ਇੱਥੇ ਪਾਤਾ ਹੈ ਪਾਸਤਾ ਤੇ ਆਪਾਂ ਇਹਨੂੰ ਸਾਰੀਆਂ ਸੌਸਾਂ ਵਗੈਰਾ ਨਾਲ ਆਪਾਂ ਮਿਕਸ ਕਰਦੇ ਆਂ ਉਹ ਵੀ ਦੇਖੀਏ ਅਸੀਂ ਸਸੇ ਬੁਆਇਲ ਤਾਂ ਹੋਇਆ ਹੁਣ ਨਾ ਵੀ ਬਸ ਥੋੜਾ ਜਿਹਾ ਹੀ ਸੇਕ ਲਗਾਉਣ ਦੀ ਜ਼ਰੂਰਤ ਹੁੰਦੀ ਹੈ ਇਹਨੂੰ ਜਿੰਨਾ ਚਿਰ ਇਹ ਹਵੀ ਸੌਸਾਂ ਸੌਸਾਂ ਮਿਲ ਜਾਣਾ ਤੇ ਸਾਰੀਆਂ ਸੌਸ ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕਰੀਮ ਚਲੋ ਮਿਲਦੇ ਹਾਂ ਜੀ ਕਰੀਮ ਪਾ ਕੇ ਲਓ ਜੀ ਆਪਾਂ ਇਹਦੇ ਵਿੱਚ ਕਰੀਮ ਪਾਤੀ ਆ ਇਹ ਕਰੀਮੀ ਕਰੀਮੀ ਹੋ ਜਾਣਾ ਹੈ ਨਾ ਤੇ ਹੋਰ ਜ਼ਿਆਦਾ ਕਿਸੇ ਗੈਸ ਆਪਣੀ ਸਿਮ ਕਰ ਦੇਣੀ ਆ ਆਪਾਂ ਨੇ ਕਰਦੇ ਤੇ ਇਹ ਵਸੇ ਮੱਖਣ ਨੇ ਨੂੰ ਸਾਰੀ ਨੂੰ ਮਿਲਾ ਲੈਣਾ ਇਹ ਬਣਾਇਓ ਜੀ ਇਸ ਤਰ੍ਹਾਂ ਬਹੁਤ ਟੇਸਟੀ ਬਣਦਾ ਸੌਸ ਹਰ ਇੱਕ ਬਾਜ਼ਾਰ ਚੋਂ ਮਿਲ ਜਾਂਦੀ ਹੈ ਜਿਹੜੀ ਸਾਜੀ ਪਾਸਤਾ ਸੌਸ ਹੈ ਵਗੈਰਾ ਤੁਸੀਂ ਇਹ ਗੀ ਸੀ ਬਾਕੀ ਹੋਰ ਵੀ ਜੇ ਤੁਸੀਂ ਕੋਈ ਪਾਉਣੀਆ ਸੌਸ ਤੇ ਪਿਆਰੀ ਸਾਰੀ ਵਗੈਰਾ ਜੋ ਵੀ ਹਰ ਤੀਨ ਮਿਲ ਜਾਂਦੀ ਹੈ ਨਹੀਂ ਤਾਂ ਜੇ ਨਹੀਂ ਕੋਈ ਸੌਸ ਹੈਗੀ ਤਾਂ ਤੁਸੀਂ ਆਪਣੇ ਟਮਾਟੋ ਸੌਸ ਪਾ ਲਓ ਕੋਈ ਚੱਕਰ ਨਹੀਂ ਹੈਗਾ ਨਹੀਂ ਕੋਈ ਜਿਆਦਾ ਆਪਣੇ ਕੋ کریم ਤੇ ਸੌਸ ਪਾ ਲਓ ਬਸ ਜਿਆਦਾ ਨਹੀਂ ਹੈਗੀ ਤੇ ਮੈਨੂ ਵੀ ਵਗੈਰਾ ਲੈ ਲਓ ਦੇਖੋ ਜੀ ਇੰਨਾ ਵਧੀਆ ਕਰੀਮ ਬਣੀ ਪਾਸਤਾ ਬਣ ਕੇ ਤਿਆਰ ਹੈ ਜੀ ਸਾਰਾ ਮਟੀਰੀਅਲ ਇਹ ਨਾਲ ਲੱਗ ਗਿਆ ਜੀ ਪਾਸਤੇ ਦੇ ਲਓ ਜੀ ਪਾਸਤਾ ਬਣ ਕੇ ਆਪਣਾ ਹੋ ਗਿਆ ਜੀ ਰੈਡੀ ਤੇ ਹੁਣ ਆਪਾਂ ਥੋੜਾ ਜਿਹਾ ਟੇਸਟ ਦੇਖਦੇ ਆ ਤੇ ਬਾਕੀ ਜਦੋਂ ਸਾਰੇ ਖਾਣਗੇ ਤਾਂ ਉਹ ਵੀ ਆਪਾਂ ਨਾਲ ਖਾਵਾਂਗੇ ਆਪਾਂ ਥੋੜਾ ਜਿਹਾ ਟੇਸਟ ਹਣੀ ਇੰਨਾ ਕਪਾ ਕੱਢ ਲਿਆ ਤੇ ਆਪਾਂ ਟੇਸਟ ਦੇਖਦੇ ਆ ਜੀ ਇਹਦਾ ਲਓ ਜੀ ਆਪਾਂ ਦੇਖਦੇ ਆ ਜੀ ਹੁਣ ਟੇਸਟ ਕਿਦਾਂ ਦਾ ਬਣਿਆ ਦੇਖੋ ਜੀ ਮੈਨੂੰ ਤਾਂ ਬਹੁਤ ਸਵਾਲ ਲੱਗਦਾ। ਬਾਕੀ ਤੁਸੀਂ ਆਪਣੇ ਬਣਾ ਕੇ ਇਸ ਤਰ੍ਹਾਂ ਦੇਖ ਲਿਓ ਘਰੇ। ਵੀ ਤੁਹਾਨੂੰ ਤੁਹਾਡਾ ਕਿਦਾਂ ਦਾ ਬਣਦਾ। ਮਿਲਦੇ ਆਂ ਜੀ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਔਨ ਕਰ ਲਿਓ ਜੀ। ਤੇ ਲਾਈਕ ਕਮੈਂਟ ਜਰੂਰ ਕਰ ਦਿਆ ਕਰੋ ਜੀ। ਤੇ ਚਲੋ ਜੀ ਮਿਲਦੇ ਆਂ ਕਿਸੇ। ਦੇਖੋ ਜੀ ਧੁੱਪ ਚ ਬਾਹਰ ਨਹੀਂ ਸੀ ਨਿਕਲਦੇ ਹੈਗੇ ਪਹਿਲਾਂ। ਹਲੇ ਗਏ ਹੋਏ ਨੇ ਦੁਪਹਿਰ ਨੂੰ ਟਾ ਕੜਨਾ ਨਹੀਂ ਕਹਿੰਦੇ ਇਸ ਧੁੱਪ ਲੱਗਦੀ ਆ ਬਾਹਰ ਨਹੀਂ ਸੀ ਨਿਕਲਦੇ ਹਲੇ ਗਏ ਹੋਏ ਨੇ ਨਾ ਕੰਮ ਕਰਨਾ ਆ ਕੋਈ ਨਾ ਆਵੇ ਕੋਈ ਗੱਲ ਨਹੀਂ ਹੋਈ ਮੰਮੀ ਕਰਦੇ ਹੁੰਦੇ ਨੇ ਛਾਈ ਮਿਲਦਾ ਹੈਗਾ ਹਾਂ ਸਹੀ ਗੱਲ ਰੱਖ ਲਿਆ ਸੀ ਅੱਛਾ ਫਿਰ ਤਾਂ ਮੈਂ ਟਾਈਮ ਨਹੀਂ ਆ ਗਿਆ ਨਹੀਂ ਕੋਈ ਗੱਲ ਚੱਪ ਜਾਂਦੇ ਨੇ 3 ਤੋਂ 4 ਤੋਂ 5-7 ਵਾਰ ਇਹ ਨਹੀਂ ਨਾ ਕਰਦਾ ਮੇਰਾ ਪਰਮਾਤਮਾ ਤੋਂ ਨੀਂਹਾ ਹੋ ਇਧਰ ਆ ਵੀ ਨਾ ਨਾ ਜਿਹੜੂ ਉੱਤੇ ਫੇ ਕੰਚ ਦਾ ਹੁਲਾਦਾ ਕੰਚ ਦਾ ਲਾਦੇ ਹਾਂ ਉਹ ਆਏ ਨਿਆਣੇ ਸੱਟ ਖਾਂਦੇ ਆ ਨਿਆਣੇ ਫਿਰ ਨਾ ਨਾ ਨਾਲ ਇਹਨੂੰ ਚੜਵਾ ਫਿਰ ਅੱਜ ਜਿਹੜਾ ਫੋਟਾਟਰ ਕੱਢਿਆ ਜੇ ਪਰ ਕੁਝ ਲਾਉਣੇ ਤਾਂ ਇੱਕ ਥੱਪਣੇ ਇਹ ਹੈ ਜੀ ਨੀ ਉਹ ਐਏ ਕੁੱਠੀਆਂ ਪਾ ਕੇ ਛੱਡ ਦੋ ਫਿਰ ਇੱਧਰ ਇਹ ਕੁੱਠੀ ਪਾਵਾਂਗੇ ਤੂੰ ਉਹਦੇ ਉਹਦੇ ਨਾਲ ਤਾਂ ਹੀ ਰੱਟਾ ਹੀ ਬਣਾਉਣਾ ਫਿਰ ਇਹ ਨਾਲ ਤਾਂ ਡਿਜ਼ਾਈਨ ਨਿਕਲ ਆ ਹਾਂ ਫਿਰ ਨਾ ਸੁਗਾਹ ਮੂੜੇ ਬਣਾਉਣਾ ਹੋਊਗਾ ਹਾਂ ਇਹ ਬਦਾਈ ਥੇਨ ਮੈਂ ਇਹਦੇ ਤੇਨੂੰ ਇੱਕ ਹੋਟੇਵਾਰਾ ਜਿਹਾ ਬੰਨਾ ਹੋਊਗੀ ਬਰਾਂਡਾ ਹਰ ਸਭੇ ਜੀ ਉੱਪਰ ਬੰਨਾ ਨਾ ਦੋ ਮਜਰੀ ਬਣ ਜੇ ਹਾਂ ਜਿੱਦ ਉੱਤੋਂ ਨਕਸ਼ੇ ਦੇ ਅਕਾਮਲਾ ਮਜ਼ਬੂਤੀਆਂ ਕਰੇ ਹੋਏ ਹਾਂ ਨਕਸ਼ੇ ਦੇ ਹਿਸਾਬ ਨਾਲ ਬੰਦੀ ਜਿੱਕੇ ਲੱਗੇ ਕੰਮ ਕਰਦੇ ਹਾਂ ਹਾਂ ਨਕਸ਼ੇ ਦੇ ਨਕਸ਼ੇ ਅਲ੍ਹਾ ਬਹੁਤ ਕਰ ਦਿੰਦੇ ਹੋਂ ਤਾਂ ਨਾ ਫੇਸਬੁਕ ਉੱਪਰ ਹੀ ਆਇਆ ਸਹੀ ਗੱਲ ਹੈ ਸਹੀ ਪੰਚਾਇਤ ਕੇ ਰਸਟੌਨ ਇਹ ਚੰਦਾ ਜੀ ਉਹ ਚਲੀ ਆ ਜੀ ਮਿਸਤਰੀਆਂ ਦੇ ਕੋਲ ਕੜਾਈ ਆਪੇ ਪਾ ਲੈਣਗੇ ਜਿੰਨਾ ਉਹਨਾਂ ਨੂੰ ਪਾਉਣਾ ਹੋਊਗਾ ਲੱਗਿਆ ਆ ਲੋ ਆਪਣੀ ਕੋਕ ਦੀ ਬੋਤਲ ਇਹ ਕੋਕ ਨਾਲ ਖਾਈਦਾ ਵੈਸੇ ਆਪਣੀ ਆਪਣੀ ਚੁਆਇਸ ਹੈ ਕਿਉਂਕਿ ਹਾਜ਼ਮ ਹੋ ਜਾਂਦਾ ਹੈ ਕੋਕ ਨਾਲ ਪਾਣੀ ਵਰਕੇ ਬੈਠਾ ਨਹੀਂ ਕੋਕ ਲੈ ਲੋ ਇਹ ਕੋਕ ਨਾਲ ਹਾਜ਼ਮ ਕੋਕ ਨਾਲ ਹੀ ਖਾਣਾ ਚਾਹੀਦਾ ਬਾਕੀ ਆਪਣੀ ਆਪਣੀ ਚੁਆਇਸ ਹੈ ਇਹ ਰਦਸਿਓ ਮੈਨੂੰ ਬਾਅਦ ਵਿੱਚ ਕੀ ਮੈਂ ਲੱਗਿਆ ਜਲ ਪਾਸਤਾ ਪਾਰਟੀ ਪੀਜ਼ਾ ਪਾਰਟੀ ਪਾਸਤਾ ਪਾਰਟੀ ਹਾਂ ਰੋਟੀ ਰੋੜੋ ਖਾਣਾ ਹੈ ਕੋਈ ਨਾ ਫੇਰ ਫੇਰ ਪਾ ਲਣਗੇ ਫੇਰ ਪਾ ਲਣਗੇ ਤੁਸੀਂ ਔਰ ਪਲੇਟ ਇਧਰ ਸਾਈਡ ਤੇ ਰੱਖ ਦਿਓ ਆਪਣੇ ਹੱਥਾਂ ਨਹੀਂ ਵੱਢੀ ਨੇੜੇ ਨੂੰ ਕਰ ਲਓ ਕਿਵੇਂ ਐਵੇਂ ਇਧਰ ਵੀ ਰੇ ਠੀਕ ਹੈ ਤੁਸੀ ਉਸਤਾ ਹੀ ਲੈਣੀ ਕਿਵੇਂ ਲੱਗਿਆ ਬੱਬੀ ਬੜੀਆ ਹੁਣ ਬਾਕੀ ਪਤਾ ਨਹੀਂ ਮੇਜਰ ਵੀਰੇ ਉਹਨਾਂ ਦੇ ਘਰੇ ਕਿਵੇਂ ਬਣਦਾ ਹੋਣਾ ਚਲੋ ਖਾਓ ਫੇਰ ਥੱਕਦੇ ਨਹੀਂ ਹੋਰ ਪਾ ਲਿਓ ਜੇ ਪਾਉਣਾ ਹੋਊਗਾ ਠੀਕ ਹੈ ਚਲ ਆਜੋ ਤੁਸੀਂ ਹੁਣ ਅੰਦਰ ਪੀ ਲੈਣਗੇ ਆਪੇਨਾਂ ਕੋ ਬੋਤਲ ਹੈਗੀ ਆ ਪਾ ਲੈਣਗੇ ਆਪੇ ਬੋਤਲ ਰੱਖੀ ਹੋਈ ਆ ਚਲੋ ਠੀਕ ਹੈ ਖਾਓ